ਕੁਛ। ਇਸ ਵਾਸਤੇ ਅੱਜ ਵੀ 9 ਤਰੀਕ ਨੂੰ ਜਿਹੜੀ ਸਾਡੀ ਹੋਈ ਹੈ ਇੱਥੇ, ਉਹਦੇ 'ਚ ਇੱਕ ਮਤਾ ਪਾਸ ਕੀਤਾ ਹੈ। ਉਹ ਮਤਾ ਲੈ ਕੇ ਸਾਡੀ 6 ਮੈਂਬਰੀ ਕਮੇਟੀ ਤੇ 101 ਲੀਡਰ ਖਨੌਰੀ ਬਾਰਡਰ ਤੇ ਗਿਆ ਉਸ ਮੋਰਚੇ ਕੋਲੇ। ਉਹਨਾਂ ਨੂੰ ਇਹ ਮਤਾ ਪੇਸ਼ ਕੀਤਾ ਹੈ ਵੀ ਅਸੀਂ ਤੁਹਾਡੀਆਂ ਮੰਗਾਂ ਦੀ ਸਪੋਰਟ ਕਰਦੇ ਹਾਂ ਤੇ ਆਓ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ 'ਚ, ਪਹਿਲਾਂ 15 ਰੱਖੀ ਸੀ, ਅੱਜ 14 ਹੈ। ਉਹ ਮੀਟਿੰਗ ਜਾਓ, ਬਹਿ ਕੇ ਵਿਸ਼ਾਲ ਏਕਾ ਕਰਕੇ, ਕਿਉਂਕਿ ਦੁਸ਼ਮਣ ਬਹੁਤ ਵੱਡਾ ਹੈ, ਕੱਲਿਆਂ ਕੱਲਿਆਂ ਤੋਂ ਲੜਾਈ ਜਿੱਤੀ ਨਹੀਂ ਜਾਣੀ ਤੇ ਨਾ ਕੱਲਾ ਕਿਸਾਨ ਮੋਰਚਾ ਲੜ ਸਕਦਾ ਹੈ। ਇਸ ਵਾਸਤੇ ਜ਼ਰੂਰਤ ਇਹ ਹੈ ਕਿ ਪਹਿਲਾਂ ਤਾਂ ਪੂਰੀਆਂ ਕਿਸਾਨ ਜਥੇਬੰਦੀਆਂ ਦਾ ਏਕਾ ਹੋਵੇ। ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਫਿਰ ਮਜ਼ਦੂਰ ਜਥੇਬੰਦੀਆਂ, ਜਿਨ੍ਹਾਂ ਦੀ ਕਰੋੜਾਂ ਦੀ ਮੈਂਬਰਸ਼ਿਪ ਹੈ, ਫਿਰ ਕਰੋੜਾਂ ਦੇ ਵਿੱਚ ਜਿਹੜੇ ਮੁਲਾਜ਼ਮ ਹੈ, ਉਹਨਾਂ ਸਾਰਿਆਂ ਦੇ ਉੱਤੇ ਹਮਲੇ ਹੋ ਰਹੇ ਹੈ, ਠੇਕੇ ਤੇ ਰੱਖੇ ਜਾ ਰਹੇ ਹੈ। ਜਿਹੜਾ 50-50 ਹਜ਼ਾਰ ਮੁਲਾਜ਼ਮ ਤਨਖਾਹ ਲੈਂਦਾ ਸੀ, ਉਹਨੂੰ ਠੇਕੇ ਤੇ 10,000 ਤੇ ਰੱਖਿਆ ਜਾ ਰਿਹਾ ਹੈ। 40,000 ਦਾ ਉਹਦੇ ਪੇਟ ਦੇ ਵਿੱਚ ਲੱਤ ਮਾਰੀ ਜਾ ਰਹੀ ਹੈ। ਸਾਡੀ ਤਾਂ ਜ਼ਮੀਨ ਖੋਹਣੀ ਹੈ, ਉਹਨਾਂ ਦੀ ਖੋਹ ਲਈ। ਪੂਰੇ ਅਦਾਰਿਆਂ ਦੇ ਅੰਦਰ ਠੇਕਾ ਸਿਸਟਮ ਲਾਗੂ ਹੈ, ਮੰਡੀਆਂ ਖਤਮ ਕੀਤੀਆਂ ਜਾ ਰਹੀਆਂ, ਐਫਸੀਆਈ ਖਤਮ ਕੀਤੀ ਜਾ ਰਹੀ ਹੈ। ਆ ਜਿਹੜਾ ਤੁਸੀਂ ਨਰਸਿਮਹਾ ਰਾਓ ਦੀ ਗੱਲ ਕਰੀ ਸੀ, ਜਿੱਦੇ ਦੀ ਨਰਸਿਮਹਾ ਰਾਓ ਦੀ ਸਰਕਾਰ ਬਣ ਗਈ, ਪੂਰੇ ਹਿੰਦੁਸਤਾਨ ਦੇ ਅੰਦਰ ਸਰਕਾਰੀ ਕੋਈ ਆਪਣੇ ਜਿਹੜੇ ਗੋਦਾਮ ਹੈ ਨਹੀਂ ਬਣੇ, ਕੋਈ ਸਰਕਾਰੀ ਗੋਦਾਮ ਨਹੀਂ ਬਣਿਆ ਐਫਸੀਆਈ ਦਾ। ਜੇ ਗੋਦਾਮ ਬਣੇ, ਅੰਬਾਨੀਆਂ ਅਡਾਨੀਆਂ ਦੇ ਬਣੇ ਆ। ਆ ਤੁਹਾਡੇ ਉਦੋਂ ਬਾਅਦ ਆਪਣੇ ਨਿਗਾਹ ਚ ਆਉਂਦੇ ਆ, ਦੋ ਥਾਈਂ ਬਣੇ ਆਪਣੇ ਏਰੀਏ 'ਚ। ਇੱਕ ਤਾਂ ਬਣਿਆ ਚੀਨੀ ਤੇ ਇੱਕ ਮੌੜਾਂ, ਇਹ ਪ੍ਰਾਈਵੇਟ ਆ ਮਿੱਤਰੋ। ਆ ਸਾਡੇ ਵਾਲੇ ਭਦੌੜ ਦੀ ਤਾਂ ਕਿਸੇ ਨੇ ਰਿਪੇਅਰ ਹੀ ਨਹੀਂ ਕਰਾਈ। ਸੋ ਭਾਂਡਾ ਤਿਆਰ ਕੀਤਾ ਜਾ ਰਿਹਾ ਹੈ ਕਾਰਪੋਰੇਟਾਂ ਵੱਲੋਂ, ਭਾਂਡੇ ਦੇ ਵਿੱਚ ਸਮਾਨ ਹੀ ਪਾਉਣਾ ਹੈ। ਪਿਛਲਾ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਚਾਰ ਸ਼ੈਲਾਂ ਨੂੰ ਉਹਨਾਂ ਨੇ ਮੰਡੀ ਦਾ ਅਧਿਕਾਰ ਦਿੱਤਾ ਸੀ, ਆ ਤੁਹਾਡੇ ਵਾਲੇ ਝੰਡਿਆਂ ਨੇ ਉਹ ਰੱਦ ਕਰਾਇਆ। ਤੇ ਐਤਕੀਂ ਜਿਹੜਾ ਕੁਛ ਹੋਇਆ, ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਕੇਂਦਰ ਦੀ ਸਰਕਾਰ ਪੱਲਾ ਝਾੜਦੀ ਹੈ ਵੀ ਅਸੀਂ ਝੋਨਾ ਖਰੀਦਣ ਵਾਸਤੇ ਪੰਜਾਬ ਸਰਕਾਰ ਨੂੰ ਪੈਸੇ ਦੇ ਤੇ, ਪਰ ਇੱਥੇ ਪੰਜਾਬ ਦੀ ਸਰਕਾਰ, ਸ਼ੈਲਰਾਂ ਵਾਲੇ ਐਂ ਹੱਥ ਖੜੇ ਕਰੀ ਖੜੇ ਸੀ ਵੀ ਅਸੀਂ ਨਹੀਂ ਝੋਨਾ ਖਰੀਦਣਾ। ਤੁਹਾਡੇ ਯਾਦ ਹੋਣੀ ਹੈ ਇਹ ਗੱਲ, ਬਿਲਕੁਲ ਖੜੇ ਸੀ। ਜਿੱਦਾਂ ਤੁਸੀਂ ਆਪਣੀਆਂ ਤਿੰਨ ਕੋਨੀ ਤੇ ਧਰਨਾ ਲਾਇਆ, ਉਹਦੇ ਤੁਹਾਡੇ ਨਾਲ ਆੜ੍ਹਤੀਏ ਵੀ ਆਏ, ਉੱਥੇ ਇੱਕ ਦੋ ਆੜ੍ਹਤੀਏ ਬੋਲੇ। ਯਾਦ ਕਰੋ ਵੀ 14 ਮੋਚਰ ਆ ਰਿਹਾ ਹੈ ਪਰ ਬੋਲੀ ਨਹੀਂ ਲੱਗ ਰਹੀ, 17 ਮੋਚਰ ਆ ਰਿਹਾ ਹੈ, ਬੋਲੀ ਨਹੀਂ ਲੱਗ ਰਹੀ। ਤੇ 5-7 ਸਾਲ ਪਹਿਲਾਂ ਦੀ ਗੱਲ ਕਰੀਏ, 23, 24, 25 ਮੋਚਰ ਤੱਕ ਝੋਨਾ ਤੁਹਾਡਾ ਵਿਕਦਾ ਸੀ। ਇਹ ਸਾਡੇ ਵਾਲੀ ਚੂੜੀ ਕਸੀ ਜਾ ਰਹੀ ਹੈ ਕਿ ਬੋਰੀ ਉਦੋਂ ਜਾਵੇ ਸ਼ੈਲਰ 'ਚ ਜਦੋਂ ਬੋਰੀ ਨੂੰ ਵੱਢ ਕੇ ਸ਼ੈਲਰ ਵਾਲੀ ਮਸ਼ੀਨ 'ਚ ਪਾ ਦਿੱਤਾ ਜਾਵੇ। ਉਹ ਸਾਰਾ ਜਿਹੜਾ ਮਤਲਬ ਵਜਨ ਆ, ਉਹ ਕਿਸਾਨ ਉੱਤੇ ਕੀਤਾ ਜਾ ਰਿਹਾ ਹੈ। ਵਪਾਰੀ, ਆੜ੍ਹਤੀਆ, ਕਾਰਖਾਨੇਦਾਰ, ਉਹਨਾਂ ਦੀ ਹਮਾਇਤ ਕੀਤੀ ਜਾ ਰਹੀ ਹੈ ਟੇਢੇ ਮੇਢੇ ਢੰਗ ਨਾਲ। ਸੋ ਅੱਜ ਦਾ ਜਿਹੜਾ ਖਰੜਾ ਨਵਾਂ, ਜਿਹੜਾ ਤੁਸੀਂ ਦਿੱਲੀ ਰੱਦ ਕਰਾ ਕੇ ਆਏ ਸੀ, ਮੋਦੀ ਨੂੰ ਇਸ ਗੱਲ ਦਾ ਪਤਾ ਹੈ ਵੀ ਪਾਰਲੀਮੈਂਟ ਦੇ ਅੰਦਰ ਇਹ ਖਰੜਾ ਦੁਬਾਰੇ ਪਾਸ ਨਹੀਂ ਹੋਣਾ। ਉਸ ਨੇ ਕੀ ਸ਼ਰਾਰਤ ਕੀਤੀ, ਜਿਹੜੀ ਸਾਥੀ ਕਹਿ ਕੇ ਗਿਆ ਵੀ ਬੜੇ ਇਹਨਾਂ ਕੋਲੇ ਕਾਨੂੰਨਦਾਰ ਨੇ, ਉਹ ਇਹ ਹੈ, ਉਹਨਾਂ ਨੇ ਹੁਣ ਸੂਬਿਆਂ ਨੂੰ ਭੇਜਤਾ, ਕਿਉਂਕਿ 10-12 ਸੂਬਿਆਂ 'ਚ ਭਾਜਪਾ ਦੀ ਸਰਕਾਰ ਹੈ। ਜਿੱਥੇ ਭਾਜਪਾ ਦੀ ਸਰਕਾਰ ਹੈ, ਮੋਦੀ ਜੀ ਦਾ ਹੁਕਮ ਉਹਨਾਂ ਨੇ ਮੰਨ ਹੀ ਲੈਣਾ ਹੈ। ਤੇ ਜਿੱਥੇ ਨਹੀਂ, ਉੱਥੇ ਵੀ ਭਾਈ ਮਾੜਾ ਮੋਟਾ ਅੱਖ ਮਟੱਕਾ ਦੂਜੀਆਂ ਸਰਕਾਰਾਂ ਲਾਉਂਦੀਆਂ।
ਫੰਡ ਰੋਕਣਗੇ।
ਅਸੀਂ ਪੰਜਾਬ ਸਰਕਾਰ ਦੀ
ਫੰਡ ਰੋਕਣਗੇ ਉਹਨਾਂ ਨੂੰ।
ਅਸੀਂ ਹੁਣ ਪੰਜਾਬ ਸਰਕਾਰ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਆ ਜਿਹੜੇ 2.5-3 ਸਾਲ ਇਹਨਾਂ ਦੀ ਸਰਕਾਰ ਚੱਲੀ ਹੈ, ਇਹਨਾਂ ਨੇ ਕਿਹੜੀ ਗੱਲ ਕੀਤੀ ਹੈ ਜਿਹੜੀ ਇਹਨਾਂ ਨੇ ਕਿਸਾਨਾਂ ਦੇ ਹੱਕ 'ਚ ਕੀਤੀ ਹੈ? ਸਾਡੇ ਜਿਹੜੇ ਦਿੱਲੀ ਮੋਰਚੇ ਦੇ ਜਿਹੜੇ ਕਿਸਾਨ ਸੀ ਸ਼ਹੀਦ ਹੋਇਆ, 750 ਦੇ ਜੋ ਪੰਜਾਬ ਦੇ ਬਹੁਤੇ ਸੀ, ਉਹ 5 ਲੱਖ।
ਸ਼ਰਮ ਬਾਈ, ਨਾਰੇ ਲਾ ਦਿਓ ਚਾਰ।
ਬੰਦ ਕਰ ਦਈਏ?
ਨਾਰੇ ਲਾ ਦਿਓ, ਉਹ ਆਪਣਾ ਪੱਤਰਕਾਰ।
ਨਹੀਂ, ਇੱਧਰ।
2 ਮਿੰਟ ਲਾ ਦਿਓ।
ਇੱਧਰ ਫੋਟੋ ਲੈਣੀ ਆ।
ਜਿੰਦਾਬਾਦ।